ਜੀ, ਇਹ ਫ੍ਰੈਂਚ ਡੋਰ ਆ ਗਿਆ, ਇਹ ਫੋਰ ਡੋਰ ਹੈ ਜੀ।
ਇਹ ਚਾਰ।
ਇਹ ਜਿਵੇਂ ਤੁਸੀਂ ਦੇਖ ਸਕਦੇ ਹੋ, ਚਾਰ ਕੰਪਾਰਟਮੈਂਟ ਆ ਜੀ ਇਹਨਾਂ 'ਚ।
ਓਕੇ। ਹੂੰ ਹੂੰ ਤੇ ਜੀ ਏਸੀਆਂ ਦੇ ਉੱਪਰ ਵੀ ਸੈਣੀ ਇਲੈਕਟ੍ਰੋਨਿਕ ਵਾਲੇ ਕੋਲ ਬਹੁਤ ਵਧੀਆ ਆਫਰ ਚੱਲੀ ਇਸ ਨਵਰਾਤਰ ਨੂੰ ਲੈ ਕੇ।
ਤੇ
ਬਜਾਜ ਕਾਰਡ ਦੇ ਉੱਪਰ ਕਹਿੰਦੇ ਜੀ ਆਫਰਾਂ ਚੱਲ ਰਹੀਆਂ, ਵੱਧ ਤੋਂ ਵੱਧ EMI ਤੁਸੀਂ ਕਰਨੀ ਹੈ, ਉਹ ਸਕੀਮਾਂ ਚੱਲ ਰਹੀਆਂ। ਤੇ ਨਾਰਮਲ ਜੇ ਕ੍ਰੈਡਿਟ ਕਾਰਡ ਦੇ ਉੱਪਰ ਤੁਸੀਂ ਚੀਜ਼ ਲੈਣੀ ਹੈ, ਏਸੀ ਲੈ ਰਹੇ ਹੋ, ਤਾਂ ਉਹਦੇ ਉੱਪਰ ਵੀ ਸਕੀਮਾਂ ਚੱਲ ਰਹੀਆਂ ਬਾਈ ਹੁਣ।
ਬ੍ਰਾਂਡ ਕੁਝ ਕੈਟਾਗਰੀਆਂ, ਕੁਝ ਏਜ ਤੇ ਕੁਝ ਬ੍ਰਾਂਡ, ਕੁਝ ਕੈਟਾਗਰੀਆਂ ਇਹੋ ਜਿਹੀਆਂ ਵੀ ਆਪਣੇ ਕੋਲ ਅਵੇਲੇਬਲ ਆ, ਜਿਹਨਾਂ 'ਚ ਆਪਾਂ ਨੂੰ ਆਨਲਾਈਨ ਨਾਲੋਂ ਵੀ ਪ੍ਰਾਈਸ ਥੋੜ੍ਹਾ ਜਿਹਾ ਘੱਟ ਹੈ ਜਾਂ ਉਸ ਤੋਂ ਵਧੀਆ ਡੀਲ ਵੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਕੇ ਦੇਵਾਂਗੇ। ਬਸ ਕਸਟਮਰ ਇੱਕ ਵਾਰੀ ਆਪਣੀ ਸ਼ਾਪ ਨੂੰ ਵਿਜ਼ਿਟ ਕਰੇ। ਤੇ
ਸੈਣੀ ਇਲੈਕਟ੍ਰੋਨਿਕ ਵਾਲੇ ਕੋਲ ਨਿੱਜਰ ਚੌਂਕ ਦੇ ਵਿੱਚ ਵਾਈਫਾਈ ਨਾਲ ਤੁਸੀਂ ਆਪਣੇ ਫਰਿੱਜਾਂ ਦੇ ਟੈਂਪਰੇਚਰ ਸੈੱਟ ਕਰ ਸਕਦੇ ਹੋ। ਇਦਾਂ ਦੇ ਫਰਿੱਜ ਵੀ ਪਹੁੰਚੇ ਹੋਏ ਨੇ। ਤੇ ਖਰੜ ਸੈਣੀ ਇਲੈਕਟ੍ਰੋਨਿਕ ਵਾਲਿਆਂ ਦੇ ਕੋਲ ਪਹੁੰਚੇ ਆ ਜੀ। ਨਿੱਜਰ ਚੌਂਕ ਦੇ ਵਿੱਚ ਬਹੁਤ ਵੱਡਾ ਸ਼ੋਰੂਮ ਹੈ। ਕਹਿੰਦੇ ਜੀ ਨਵਰਾਤਰਿਆਂ ਨੂੰ ਲੈ ਕੇ ਬਹੁਤ ਵਧੀਆ ਆਫਰ ਇਹਨਾਂ ਨੇ ਲਗਾਉਣ ਸ਼ੁਰੂ ਕਰ ਦਿੱਤੀ ਹੈ। ਉੱਪਰ ਫਰਿੱਜ ਦਿਖਾਏ ਸੀਗੇ, ਪਰ ਅੱਜ ਤੁਹਾਨੂੰ ਡੀਪ ਫਰਿੱਜ ਦਿਖਾਵਾਂਗੇ। ਤੇ ਕੰਪਨੀਆਂ ਬਹੁਤ ਆਉਂਦੀਆਂ ਇਹਦੇ ਵਿੱਚ। ਜੇ ਗੱਲ ਕਰੀਏ, ਦੇਖ ਸਕਦੇ ਹੋ, ਇੱਕ ਵਾਰ ਦਿਖਾਈ ਜਾਣ, ਓਰੀਐਂਟ ਹੋ ਗਈ, ਹਾਇਰ ਹੋ ਗਈ, ਵੋਲਟਾਸ ਹੋ ਗਈ, ਇਦਾਂ ਦੀ ਤੁਹਾਨੂੰ ਕੰਪਨੀ ਮਿਲਣਗੀਆਂ। ਸਾਹਮਣੇ ਪੱਖੇ ਲੱਗੇ ਹੋਏ ਨੇ, ਕਹਿੰਦੇ ਜੀ 1200-1300 ਦੇ ਰੇਂਜ ਦੇ ਵਿੱਚ ਪੱਖੇ ਸਟਾਰਟ ਹੋ ਜਾਂਦੇ ਨੇ।
ਜਿਵੇਂ ਨਾਰਮਲ ਡੇਜ਼ 'ਚ ਆਪਾਂ ਨੂੰ 1 ਸਾਲ ਦੀ ਵਾਰੰਟੀ ਮਿਲਦੀ ਸੀਗੀ, ਤੇ ਹੁਣ ਆਪਾਂ ਨੂੰ ਨਵਰਾਤਰਿਆਂ ਕਰਕੇ 3 ਸਾਲ ਦੀ ਵਾਰੰਟੀ ਮਿਲ ਰਹੀ ਹੈ।
ਹਾਂਜੀ, ਪੱਕੀ ਗੱਲ ਆ ਬਾਈ, 3 ਸਾਲ ਦੀ ਮਿਲੂਗੀ?
ਹਾਂਜੀ ਹਾਂਜੀ ਹਾਂਜੀ, ਪੱਕੀ ਗੱਲ ਆ। ਤੁਸੀਂ ਵੀ
LED fridge, ਹੋਰ ਕਈ ਜਿਹੜਾ ਸਮਾਨ ਹੈ, ਗੀਜ਼ਰ, ਚਿਮਨੀ, ਚੁੱਲ੍ਹਾ, ਸਾਰਾ ਕੁਝ ਮਿਲਦਾ। ਪੱਖੇ ਤੱਕ ਜਿਹੜੇ ਮਿਲਦੇ ਨੇ, ਡੀਪ ਫਰਿੱਜ ਤੱਕ ਸਾਰਾ ਕੁਝ ਮਿਲਦਾ ਇੱਕ ਹੀ ਛੱਤ ਦੇ ਨੀਚੇ। ਸੋ
ਕਰੀਏ ਤਾਂ ਬਜਾਜ 'ਚ ਆਫਰ ਆਪਾਂ ਨੂੰ ਇੱਕ ਤਾਂ ਜੇ ਆਪਾਂ ਫਲੈਕਸ EMI ਬਣਾਉਣੀ ਹੈ ਤਾਂ ਉਹ ਵੀ ਆਪਣੇ ਕੋਲ ਅਵੇਲੇਬਲ ਹੈ।
ਹਾਂਜੀ,
ਜੇ ਕਸਟਮਰ ਕੋਲ ਕੋਈ ਰਾਊਂਡ ਫਿਗਰ ਅਮਾਉਂਟ ਨਹੀਂ ਹੈਗਾ ਤੇ ਥੋੜਾ ਅਮਾਉਂਟ ਆ, ਤਾਂ ਆਪਾਂ 2000 ਤੋਂ ਸ਼ੁਰੂ ਕਰਕੇ ਆਪਾਂ ਉਸ ਨੂੰ ਹਾਂ ਲੰਬੀਆਂ ਕਿਸ਼ਤਾਂ ਕਰ ਸਕਦੇ ਆ।
ਮਤਲਬ ਲੰਬੀਆਂ ਕਿਸ਼ਤਾਂ ਕਰ ਸਕਦੇ ਹੋ ਆਪ। ਠੀਕ ਹੈ।
ਫਿਟਿੰਗ ਦੀ ਗੱਲ ਕਰੀਏ ਏਸੀਆਂ ਦੀ, ਤਾਂ ਜਿਵੇਂ ਆਪਾਂ ਪਹਿਲਾਂ ਚਾਰजेस ਦਿੰਦੇ ਸੀਗੇ 1500, 2000 ਆਪਾਂ ਫਿਟਿੰਗ ਦੇ ਚਾਰजेस ਦਿੰਦੇ ਸੀਗੇ ਘਰਾਂ, ਤਾਂ ਉਹ ਵੀ ਆਪਾਂ ਨੂੰ ਇਸ ਵਾਰੀ ਕੰਪਨੀਆਂ ਫ੍ਰੀ ਕਰਕੇ ਦੇ ਰਹੀਆਂ ਜੀ।
ਹਾਂਜੀ ਹਾਂਜੀ ਹਾਂਜੀ। ਮੈਂ ਘਬਰਾਉਣ ਦੀ।
ਤੇ ਕੁਝ ਬ੍ਰਾਂਡ, ਕੁਝ ਕੈਟਾਗਰੀਆਂ ਇਹੋ ਜਿਹੀਆਂ ਵੀ ਆਪਣੇ ਕੋਲ ਅਵੇਲੇਬਲ ਆ, ਜਿਹਨਾਂ 'ਚ ਆਪਾਂ ਨੂੰ ਆਨਲਾਈਨ ਨਾਲੋਂ ਵੀ ਪ੍ਰਾਈਸ ਥੋੜ੍ਹਾ ਜਿਹਾ ਘੱਟ ਹੈ ਜਾਂ ਉਸ ਤੋਂ ਵਧੀਆ ਡੀਲ ਵੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਕੇ ਦੇਵਾਂਗੇ। ਬਸ ਕਸਟਮਰ ਇੱਕ ਵਾਰੀ ਆਪਣੀ ਸ਼ਾਪ ਨੂੰ ਵਿਜ਼ਿਟ ਕਰੇ।
ਖਰੜ ਸੈਣੀ ਇਲੈਕਟ੍ਰੋਨਿਕ ਵਾਲਿਆਂ ਦੇ ਕੋਲ ਪਹੁੰਚੇ ਆ ਜੀ। ਨਿੱਜਰ ਚੌਂਕ ਦੇ ਵਿੱਚ ਬਹੁਤ ਵੱਡਾ ਸ਼ੋਰੂਮ ਹੈ। ਕਹਿੰਦੇ ਜੀ ਨਵਰਾਤਰਿਆਂ ਨੂੰ ਲੈ ਕੇ ਬਹੁਤ ਵਧੀਆ ਆਫਰ ਇਹਨਾਂ ਨੇ ਲਗਾਉਣ ਸ਼ੁਰੂ ਕਰ ਦਿੱਤੀ ਹੈ। ਤੇ ਆਓ ਇੱਕ ਵਾਰ ਅੰਦਰ ਚੱਲਦੇ ਆ, ਕਿਹੜੀਆਂ ਨਵਰਾਤਰੇ ਦੇ ਉੱਪਰ ਜਿਹੜੀਆਂ ਆਫਰਾਂ ਨੇ ਇਸ ਵਾਰ ਚੱਲ ਰਹੀਆਂ, ਕਿਉਂਕਿ ਇਹਨਾਂ ਦੇ ਉੱਪਰ ਕੋਲ LED fridge, ਹੋਰ ਕਈ ਜਿਹੜਾ ਸਮਾਨ ਹੈ, ਗੀਜ਼ਰ, ਚਿਮਨੀ, ਚੁੱਲ੍ਹਾ, ਸਾਰਾ ਕੁਝ ਮਿਲਦਾ। ਪੱਖੇ ਤੱਕ ਜਿਹੜੇ ਮਿਲਦੇ ਨੇ, ਡੀਪ ਫਰਿੱਜ ਤੱਕ ਸਾਰਾ ਕੁਝ ਮਿਲਦਾ ਇੱਕ ਹੀ ਛੱਤ ਦੇ ਨੀਚੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਅਖੀਰ ਤੱਕ ਬਣੇ ਰਹੋ। ਖਰੜ ਦੇ ਵਿੱਚ ਬਹੁਤ ਵਧੀਆ ਆਫਰ ਨਵਰਾਤਰਿਆਂ ਨੂੰ ਲੈ ਕੇ ਲੱਗਣ ਜਾ ਰਹੀ ਹੈ। ਸੈਣੀ ਇਲੈਕਟ੍ਰੋਨਿਕ ਵਾਲਿਆਂ ਦੇ ਸ਼ੋਰੂਮ ਦੇ ਅੰਦਰ ਆਏ ਆ ਜੀ। ਸਭ ਤੋਂ ਪਹਿਲਾਂ ਤੁਹਾਨੂੰ LED ਦਾ ਸੈਕਸ਼ਨ ਦਿਖਾਵਾਂਗੇ। ਨਵਰਾਤਰਿਆਂ ਨੂੰ ਲੈ ਕੇ ਇੱਕ ਬਹੁਤ ਵੱਡੀ ਆਫਰ ਲੱਗੀ ਹੈ, ਕਹਿੰਦੇ ਕਿ 25% ਤੱਕ ਅਪ ਟੂ ਕੈਸ਼ਬੈਕ ਆਫਰਾਂ ਵੀ ਚੱਲ ਰਹੀ ਹੈ। ਯੁਵਰਾਜ ਸਿੰਘ ਹੁਣ ਸਾਡੇ ਨਾਲ ਮੌਜੂਦ ਨੇ। ਕੀ ਹਾਲ ਚਾਲ ਹੈ ਬਾਈ?
ਸਭ ਵਧੀਆ ਭਾਜੀ, ਤੁਸੀਂ ਸਭ ਦੱਸੋ।
ਠੀਕ ਠਾਕ ਹੋ?
ਨਵਰਾਤਰੇ ਨੂੰ ਕਿਹੜੀ ਆਫਰ ਚੱਲ ਰਹੀ, ਸਭ ਤੋਂ ਪਹਿਲਾਂ ਦੱਸੋ।
ਭਾਜੀ, ਨਵਰਾਤਰਾਂ ਦੇ ਜੇ ਆਪਾਂ ਪਹਿਲਾਂ ਤਾਂ ਪੈਨਲਸ ਦੀ ਗੱਲ ਕਰੀਏ ਤਾਂ ਇਹਨਾਂ ਦਾ ਇੱਕ ਬਹੁਤ ਵੱਡੀ ਆਫਰ ਚੱਲਦੀ ਆ। ਜੇ ਆਪਾਂ ਗੱਲ ਕਰੀਏ, ਵੈਸੇ ਤਾਂ ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਹੀ ਆ, ਜਿਵੇਂ ਤੁਹਾਨੂੰ ਪਤਾ ਹੈ ਹਾਇਰ, LG, Samsung, ਬਾਕੀ ਸੋਨੀ ਹੋਇਆ, TCL ਹੋਇਆ, ਸਾਰੇ ਵਧੀਆ ਜਿਹੜੇ ਵਧੀਆ ਬ੍ਰਾਂਡ ਹੁੰਦੇ ਉਹ ਸਾਰੇ ਆਪਣੇ ਕੋਲ ਅਵੇਲੇਬਲ ਨੇ। ਤੇ ਜੇ ਆਪਾਂ ਇਹਨਾਂ ਤੇ ਆਫਰਾਂ ਦੀ ਗੱਲ ਕਰੀਏ ਨਵਰਾਤਰਾਂ ਕਰਕੇ, ਜਿਹੜੇ ਆਪਾਂ ਪਹਿਲਾਂ ਤਾਂ ਵਾਰੰਟੀ ਦੀ ਗੱਲ ਕਰੀਏ ਪੈਨਲਸ ਦੀ, ਤਾਂ ਪਹਿਲਾਂ ਤਾਂ ਜਿਵੇਂ ਨਾਰਮਲ ਡੇਜ਼ 'ਚ ਆਪਾਂ ਨੂੰ 1 ਸਾਲ ਦੀ ਵਾਰੰਟੀ ਮਿਲਦੀ ਸੀਗੀ ਤੇ ਹੁਣ ਆਪਾਂ ਨੂੰ ਨਵਰਾਤਰਾਂ ਕਰਕੇ 3 ਸਾਲ ਦੀ ਵਾਰੰਟੀ ਮਿਲ ਰਹੀ ਹੈ।
ਪੱਕੀ ਗੱਲ ਆ ਬਾਈ, 3 ਸਾਲ ਦੀ ਮਿਲੂਗੀ?
ਹਾਂਜੀ, ਪੱਕੀ ਗੱਲ ਆ। ਤੁਸੀਂ ਵਿਜ਼ਿਟ ਕਰੋ ਤੇ ਆਪਣੀ ਜਿਹੜੀ ਮਨ ਦੀ ਸੰਤੁਸ਼ਟੀ ਆ ਉਹ ਕਰਕੇ ਜਾਓ ਜੀ। ਜਿਹੜੀ 3 ਸਾਲ ਦੀ ਤਾਂ ਵਾਰੰਟੀ ਮਿਲ ਹੀ ਰਹੀ ਆ। ਬਾਕੀ ਜੇ ਆਪਾਂ ਇਹਨਾਂ ਦੀ GST ਦੀ ਗੱਲ ਕਰੀਏ, GST ਵੀ ਆਪਾਂ ਨੂੰ ਪਹਿਲਾਂ ਜਿਵੇਂ ਨਾਰਮਲ ਡੇਜ਼ 'ਚ ਜਿਹੜੀ 43 ਇੰਚ ਦੇ 43 ਇੰਚ ਜਾਂ 43 ਇੰਚ ਤੋਂ ਅਬਵ ਜਿਹੜੀ LEDs ਆ, ਉਹਨਾਂ ਤੇ ਆਪਾਂ ਨੂੰ 28% GST ਲੱਗਦੀ ਸੀਗੀ। ਤੇ ਹੁਣ ਨਵਰਾਤਰਾਂ ਕਰਕੇ ਆਪਾਂ ਨੂੰ ਬਾਕੀ ਊਂ ਵੀ ਟੈਕਸ ਕੱਟਣੇ ਕਰਕੇ ਆਪਾਂ ਨੂੰ ਹੁਣ 18% GST ਲੱਗੂਗੀ।
ਇਹ ਵੀ ਫਰਕ ਪਊਗਾ।
ਹਾਂਜੀ, ਇਹ ਆਪਾਂ ਨੂੰ ਪ੍ਰਾਈਸ 'ਚ ਫਰਕ ਪਾਊਗਾ ਜੀ। ਜਿਵੇਂ ਡਿਸਕਾਊਂਟ ਵਗੈਰਾ ਜਾਂ ਆਫਰ, ਇਹ ਸਾਰੀ ਚੀਜ਼ਾਂ ਨਾਲ ਆਪਾਂ ਨੂੰ ਬਹੁਤ ਫਰਕ ਪੈ ਜਾਊਗਾ।
ਕਸਟਮਰ ਨੂੰ ਫਾਇਦਾ ਹੋਊਗਾ GST ਘਟਣ ਦਾ ਕਿਤੇ ਨਾ ਕਿਤੇ। ਕਿੱਥੇ 28% ਸੀ, ਹੁਣ 18% ਰਹੇਗੀ,
ਸਿੱਧਾ 10% ਆਪਾਂ ਨੂੰ GST ਦਾ ਫਰਕ ਪੈ ਗਿਆ ਜੀ।
ਤੇ ਕਿੰਨੇ ਇੰਚ ਤੋਂ LED start ਹੋ ਜਾਂਦੀ ਹੈ ਆਪਣੇ ਕੋਲ?
ਭਾਜੀ, ਆਪਣੇ ਕੋਲ 32 ਇੰਚ ਤੋਂ ਸ਼ੁਰੂ ਹੋ ਕੇ 85 ਇੰਚ ਤੱਕ ਪਈਆਂ ਹੈ। ਫਿਲਹਾਲ ਤਾਂ ਆਪਣੇ ਕੋਲ 85 ਇੰਚ ਪਈ ਆ, ਜੇ ਆਪਾਂ ਦਿਖਾਈਏ ਤੁਹਾਨੂੰ ਸਾਹਮਣੇ।
ਕਿਹੜੀ ਕਿਹੜੀ ਕੰਪਨੀ ਆ ਜਾਂਦੀ ਇਹਦੇ ਵਿੱਚ?
85 ਇੰਚ 'ਚ ਆਪਾਂ ਨੂੰ TCL ਵੀ ਆ ਜੂਗੀ, Samsung ਵੀ ਆ ਜੂਗੀ, Sony ਵੀ ਹੈਗੀ ਆ ਜੀ। ਬਾਕੀ ਉਹ ਬ੍ਰਾਂਡ ਕਸਟਮਰ ਦੀ
ਬਾਕੀ ਆਲ ਓਵਰ ਜੇ 32 ਇੰਚ ਤੋਂ ਲੈ ਕੇ 85 ਇੰਚ ਤੱਕ ਕਰਕੇ ਸਾਰੇ ਬ੍ਰਾਂਡ ਮਿਲਣਗੇ?
ਹਾਂਜੀ, 85 ਇੰਚ ਵੀ ਮਿਲੂਗੇ। ਜੇ ਆਪਾਂ ਨੂੰ 85 ਇੰਚ ਤੋਂ ਉੱਪਰ ਵੀ ਰਿਕੁਆਇਰਮੈਂਟ, ਆਪਾਂ ਉਹ ਵੀ ਅਵੇਲੇਬਲ ਕਰਾ ਕੇ ਦਵਾਂਗੇ ਜੀ ਕਸਟਮਰ।
ਉਹ ਵੀ ਮਿਲ ਜਾਂਦੀ ਹੈ?
ਹਾਂਜੀ।
ਠੀਕ ਹੈ, ਤੇ ਲੋਨ ਵਗੈਰਾ ਹੋ ਜਾਂਦੇ ਜੇ ਗੱਲ ਕੰਪਨੀਆਂ ਹੈਗੀਆਂ?
ਜਿਵੇਂ ਆਪਾਂ ਬਜਾਜ ਕਾਰਡ ਲੈ ਕੇ ਆਈਏ ਤਾਂ ਬਜਾਜ ਕਾਰਡ ਤੇ ਆਪਾਂ ਨੂੰ ਜ਼ੀਰੋ ਡਾਊਨ ਪੇਮੈਂਟ ਵੀ ਹੋ ਜੂਗੀ। ਬੰਦੇ ਨੇ ਆਪਣੀ 15 ਕਿਸ਼ਤਾਂ ਬਣਾਉਣੀਆਂ, 12 ਬਣਾਉਣੀਆਂ ਜਾਂ ਅਬਵ ਵੀ ਬਣਾਉਣੀਆਂ, 24 ਕਿਸ਼ਤਾਂ ਵੀ ਬਣਾਉਣੀਆਂ, ਉਸ ਅਕੋਰਡਿੰਗ ਆਪਾਂ ਕਸਟਮਰ ਦੀ ਨੀਡ ਦੇ ਅਕੋਰਡਿੰਗ ਆਪਾਂ ਉਹਨੂੰ ਬਣਾ ਕੇ ਦੇ ਦਾਂਗੇ ਜੀ।
ਠੀਕ ਹੈ।
ਬਾਕੀ ਜੇ ਆਪਾਂ ਗੱਲ ਕਰੀਏ ਆਫਰ ਦੀ ਬਜਾਜ ਕਾਰਡ ਤੇ, ਤਾਂ ਉਹ ਵੀ ਅਵੇਲੇਬਲ ਨੇ, ਬਜਾਜ ਕਾਰਡ ਦੇ ਆਫਰ ਵੀ ਅਵੇਲੇਬਲ ਨੇ। ਤੇ ਜੇ ਆਪਾਂ ਕ੍ਰੈਡਿਟ ਕਾਰਡ ਦੀ ਗੱਲ ਕਰੀਏ, ਬਹੁਤ ਵਧੀਆ ਆਫਰ ਮਿਲੂਗਾ ਜੀ। ਜਿਵੇਂ ਪਹਿਲਾਂ 10% ਜਾਂ 15% ਆਪਾਂ ਨੂੰ ਆਫਰ ਮਿਲਦਾ ਸੀਗਾ ਕੈਸ਼ਬੈਕ ਦਾ, ਤੇ ਇਸ ਵਾਰੀ ਆਪਾਂ 20% ਜਾਂ 25% ਕੈਸ਼ਬੈਕ ਦਾ ਆਫਰ ਲਗਾਇਆ ਜੀ ਕ੍ਰੈਡਿਟ ਕਾਰਡ ਤੇ ਹੀ।
ਠੀਕ ਹੈ ਜੀ। ਪੁੱਛਦੇ ਆ ਏਸੀਆਂ ਦੇ ਵਿੱਚ ਪਹਿਲਾਂ ਕਿਹੜੇ ਬ੍ਰਾਂਡ ਰੱਖੇ ਨੇ ਬਾਈ, ਕਿਹੜੇ ਬ੍ਰਾਂਡ ਰੱਖੇ ਪਹਿਲਾਂ ਦੱਸੋ।
ਬ੍ਰਾਂਡ ਭਾਜੀ ਆਪਣੇ ਕੋਲ 15 ਤੋਂ 18 ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ। ਜਿਵੇਂ ਆਪਾਂ ਨਾਰਮਲ ਬ੍ਰਾਂਡਸ ਦੀ ਗੱਲ ਕਰੀਏ, ਆਪਣੇ ਕੋਲ LG, Samsung, Whirlpool, Blue Star, ਆਪਣੇ ਸਾਰੇ ਆਪਣੇ ਕੋਲ ਬ੍ਰਾਂਡ ਅਵੇਲੇਬਲ ਨੇ।
ਸਾਰੇ ਮਿਲਣਗੇ ਆਪਣੇ ਕੋਲ?
ਸਾਰੇ ਬ੍ਰਾਂਡ ਅਵੇਲੇਬਲ ਨੇ ਜੀ ਆਪਣੇ ਕੋਲ। ਬਾਕੀ ਜੇ ਕਿਸੇ ਨੇ ਏਸੀ ਲੈਣਾ ਹੈ ਤਾਂ ਆਫਰ ਤੇ ਡਿਸਕਾਊਂਟ ਤਾਂ ਆਪਣੇ ਕੋਲ ਚੱਲ ਹੀ ਰਿਹਾ ਹੈ।
ਤੇ ਬਜਾਜ ਦੀ ਕਿਹੜੀ ਆਫਰ ਚੱਲ ਰਹੀ, ਸਭ ਤੋਂ ਪਹਿਲਾਂ ਦੱਸੋ।
ਪਹਿਲਾਂ ਆਪਾਂ ਬਜਾਜ ਦੀ ਗੱਲ ਕਰੀਏ ਤਾਂ ਬਜਾਜ 'ਚ ਆਫਰ ਆਪਾਂ ਨੂੰ ਇੱਕ ਤਾਂ ਜੇ ਆਪਾਂ ਫਲੈਕਸ EMI ਬਣਾਉਣੀ ਹੈ ਤਾਂ ਉਹ ਵੀ ਆਪਣੇ ਕੋਲ ਅਵੇਲੇਬਲ ਨੇ। ਜੇ ਕਸਟਮਰ ਕੋਲ ਕੋਈ ਰਾਉਂਡ ਫਿਗਰ ਅਮਾਉਂਟ ਨਹੀਂ ਹੈਗਾ ਤੇ ਥੋੜਾ ਅਮਾਉਂਟ ਆ, ਤਾਂ ਆਪਾਂ 2000 ਤੋਂ ਸ਼ੁਰੂ ਕਰਕੇ ਆਪਾਂ ਉਸ ਨੂੰ ਹਾਂ, ਲੰਬੀਆਂ ਕਿਸ਼ਤਾਂ ਕਰ ਸਕਦੇ ਆ।
ਮਤਲਬ ਲੰਬੀਆਂ ਕਿਸ਼ਤਾਂ ਕਰ ਸਕਦੇ ਠੀਕ ਹੈ।
ਬਾਕੀ ਬਜਾਜ ਕਾਰਡ ਤੇ ਆਪਾਂ ਨੂੰ ਡਿਸਕਾਊਂਟ ਕੂਪਨ ਦੇ ਵੀ ਆਫਰ ਹੈ, ਜਿਨ੍ਹਾਂ ਤੇ 15 ਜਾਂ 2000 ਦਾ ਡਿਸਕਾਊਂਟ ਬਜਾਜ ਕੂਪਨ ਵਾਲੇ ਆਪ ਦੇ ਰਹੇ ਆ ਜੀ। ਬਾਕੀ ਜੇ ਆਪਾਂ GST ਦੀ ਗੱਲ ਕਰੀਏ, GST ਆਪਾਂ ਨੂੰ ਸਾਰੇ ਬ੍ਰਾਂਡਸ ਤੋਂ 28% ਤੋਂ 18%, ਜਿਹੜਾ 10% ਦਾ ਪਲੱਸ ਪੁਆਇੰਟ ਆ, ਉਹ ਆਪਾਂ ਨੂੰ ਮਿਲ ਗਿਆ ਜੀ। ਬਾਕੀ ਜੇ ਆਪਾਂ ਹੁਣ ਗੱਲ ਕਰੀਏ
ਕ੍ਰੈਡਿਟ ਕਾਰਡ ਦੇ ਉੱਪਰ ਕਿਹੜੀ ਸਕੀਮ ਚੱਲ ਰਹੀ ਹੈ?
ਕ੍ਰੈਡਿਟ ਕਾਰਡ ਤੇ ਵੀਰ, ਐਵੇਂ ਕ੍ਰੈਡਿਟ ਕਾਰਡ ਤੇ ਸਕੀਮ ਵੀਰ ਆਪਣਾ 10% ਦੀ ਹੈ ਜੀ। ਜਿਵੇਂ ਮੈਕਸ ਟੂ ਮੈਕਸ 7000 ਦਾ ਆਪਾਂ ਨੂੰ ਡਿਸਕਾਊਂਟ ਕੁਝ ਸਪੈਸੀਫਿਕ ਜਿਹੜੇ ਆਪਣੇ ਕੋਲ ਬ੍ਰਾਂਡ ਆ, ਉਹਨਾਂ ਤੇ ਅਵੇਲੇਬਲ ਆ ਜੀ। ਬਾਕੀ ਉਹ ਕਸਟਮਰ ਦੀ ਨੀਡ ਦੇ ਅਕੋਰਡਿੰਗ ਜਿਹੜਾ ਵੀ ਕਸਟਮਰ ਏਸੀ ਖਰੀਦਦਾ ਹੈ, ਤਾਂ ਉਸ ਹਿਸਾਬ ਨਾਲ ਆਪਾਂ ਉਹਨੂੰ ਡਿਸਕਾਊਂਟ ਦੇ ਦਾਂਗੇ।
ਬਾਕੀ ਲੋਨ ਹੋ ਜਾਊਗਾ?
ਹਾਂਜੀ।
ਘਬਰਾਉਣ ਦੀ ਲੋੜ ਨਹੀਂ, ਲੋਨ ਹੋ ਜਾਊਗਾ, ਲੰਬੀ ਕਿਸ਼ਤਾਂ ਹੋ ਜਾਣਗੀਆਂ। ਬਜਾਜ ਕਾਰਡ ਦੀ ਆਫਰ ਹੈ।
ਲੋਨ ਲਈ ਆਪਣੇ ਕੋਲ ਸਾਰੀ ਸਪੈਸੀਫਿਕ ਟੀਮ ਬੈਠੀ ਹੈ ਜੀ, ਉਹ ਲੋਨ ਕਰਕੇ ਦਊਂਗੀ, ਕਸਟਮਰ ਨੂੰ ਸੈਟੀਸਫਾਈ ਕਰਕੇ ਦਊਂਗੀ।
ਠੀਕ ਹੈ।
ਜੇ ਆਪਾਂ ਵਾਰੰਟੀ ਦੀ ਗੱਲ ਕਰੀਏ ਤਾਂ ਵਾਰੰਟੀ ਵੀ ਆਪਣੇ ਕੋਲ ਅਵੇਲੇਬਲ ਹੈ ਜੀ। 5 ਸਾਲ ਦੀ ਪ੍ਰੋਪਰ ਆਲ ਪਾਰਟਸ ਦੀ ਵਾਰੰਟੀ ਆਪਣੇ ਕੋਲ ਅਵੇਲੇਬਲ ਹੈ ਜੀ। ਨਵਰਾਤਰਾਂ ਕਰਕੇ ਕੁਝ ਕੰਪਨੀਆਂ ਵੀ ਆਪਣੀ ਵਾਰੰਟੀ ਦੇ ਰਹੀ ਹੈ ਜੀ, ਐਕਸਟੈਂਡ ਕਰੀ ਹੈ ਵਾਰੰਟੀ ਨੂੰ, ਉਹ ਥੋੜਾ ਜਿਹਾ ਆਪਾਂ ਨੂੰ ਪਲੱਸ ਪੁਆਇੰਟ ਹੋ ਗਿਆ ਜੀ। ਵਾਰੰਟੀ ਦੇ ਨਾਲ ਆਪਾਂ ਨੂੰ ਜਿਹੜੇ ਆਲ ਪਾਰਟਸ ਦੀ ਵਾਰੰਟੀ ਮਿਲੀ ਆ, ਉਸ ਦੇ ਨਾਲ ਆਪਾਂ ਨੂੰ ਜਿਹੜੇ ਗੈਸ ਦੀ ਵਾਰੰਟੀ ਆ, ਉਹ ਵੀ ਆਪਾਂ ਨੂੰ ਇਸ ਵਾਰੀ ਕੰਪਨੀਆਂ ਦੇ ਰਹੀਆਂ ਜੀ।
ਅੱਛਾ, ਗੈਸ ਦੀ ਵਾਰੰਟੀ ਮਿਲੂਗੀ?
ਹਾਂਜੀ, ਗੈਸ ਦੀ ਵਾਰੰਟੀ ਵੀ ਆਪਾਂ ਨੂੰ ਇਸ ਵਾਰੀ ਕੰਪਨੀਆਂ ਜਿਹੜੀਆਂ ਉਹ ਆਪਾਂ ਨੂੰ ਪ੍ਰੋਵਾਈਡ ਕਰ ਰਹੀਆਂ ਜੀ।
ਠੀਕ ਹੈ।
5 ਸਾਲ ਦੇ ਵਿੱਚ ਆਪਾਂ ਆਪਣੀ ਜਿਹੜੀ ਗੈਸ ਆ, ਉਹ ਆਪਾਂ ਚੈੱਕ ਕਰਵਾ ਸਕਦੇ ਆ ਜੀ।
ਠੀਕ ਹੈ।
ਤੇ ਫਿਟਿੰਗ ਦੀ ਗੱਲ ਕਰੀਏ ਏਸੀਆਂ ਦੀ, ਤਾਂ ਜਿਵੇਂ ਆਪਾਂ ਪਹਿਲਾਂ ਚਾਰजेस ਦਿੰਦੇ ਸੀਗੇ 1500, 2000 ਆਪਾਂ ਫਿਟਿੰਗ ਦੇ ਚਾਰजेस ਦਿੰਦੇ ਸੀਗੇ ਘਰਾਂ, ਤਾਂ ਉਹ ਵੀ ਆਪਾਂ ਨੂੰ ਇਸ ਵਾਰੀ ਕੰਪਨੀਆਂ ਫ੍ਰੀ ਕਰਕੇ ਦੇ ਰਹੀਆਂ ਜੀ।
ਮੈਂ ਘਬਰਾਉਣ ਦੀ ਲੋੜ ਨਹੀਂ ਹੈਗੀ, ਇੱਕ ਵਾਰ ਆਓ ਤੇ ਏਸੀ ਖਰੀਦੋ।
ਘਬਰਾਉਣ ਦੀ ਬਿਲਕੁਲ ਲੋੜ ਨਹੀਂ, ਤੁਸੀਂ ਵਿਜ਼ਿਟ ਕਰੋ।
ਤੇ ਜੇ ਏਸੀਆਂ ਦੇ ਉੱਪਰ ਵੀ ਸੈਨੀ ਇਲੈਕਟ੍ਰੋਨਿਕ ਵਾਲੇ ਕੋਲ ਬਹੁਤ ਵਧੀਆ ਆਫਰ ਚੱਲੀ ਇਸ ਨਵਰਾਤਰ ਨੂੰ ਲੈ ਕੇ। ਬਜਾਜ ਕਾਰਡ ਦੇ ਉੱਪਰ ਕਹਿੰਦੇ ਜੀ ਆਫਰਾਂ ਚੱਲ ਰਹੀਆਂ, ਵੱਧ ਤੋਂ ਵੱਧ EMI ਤੁਸੀਂ ਕਰਨੀ ਹੈ, ਉਹ ਸਕੀਮਾਂ ਚੱਲ ਰਹੀਆਂ। ਤੇ ਨਾਰਮਲ ਜੇ ਕ੍ਰੈਡਿਟ ਕਾਰਡ ਦੇ ਉੱਪਰ ਤੁਸੀਂ ਇਸ ਚੀਜ਼ ਲੈਣੀ ਹੈ, ਏਸੀ ਲੈ ਰਹੇ ਹੋ, ਤਾਂ ਉਹਦੇ ਉੱਪਰ ਵੀ ਸਕੀਮਾਂ ਚੱਲ ਰਹੀਆਂ। ਬਾਈ ਹੁਣ ਕਲੀਅਰ ਦੱਸਣਗੇ। ਬਾਈ, ਪਹਿਲਾਂ ਬਜਾਜ ਕਾਰਡ ਦੇ ਦੱਸੋ, ਕਿਹੜੀ ਸਕੀਮ ਸਟਾਰਟ ਹੋਈ ਹੈ ਆਪਣੀ?
ਹਾਂਜੀ ਭਾਜੀ, ਬਜਾਜ ਕਾਰਡ ਦੀ ਪਹਿਲਾਂ ਤਾਂ ਏਸੀਆਂ ਤੇ ਸਕੀਮ ਐਵੇਂ ਆ, ਜੇ ਆਪਾਂ ਫਲੈਕਸੀਬਲ EMI ਕਰਾਣੀ ਆ ਕੋਈ ਕਸਟਮਰ ਨੂੰ, ਜਿਵੇਂ ਨੀਡ ਆ, ਕਿਸੇ ਨੂੰ 2000 ਦੀ ਕਿਸ਼ਤ ਬਣਾਣੀ ਆ, ਕਿਸੇ ਨੇ 2500 ਜਾਂ ਅਬਵ ਬਣਾਣੀ ਆ ਜਾਂ ਘੱਟ ਬਣਾਣੀ ਆ, ਉਹ ਆਪਾਂ ਫਲੈਕਸੀਬਲ EMI ਵੀ ਬਣਾ ਕੇ ਦੇਵਾਂਗੇ ਕਸਟਮਰ ਨੂੰ ਉਸ ਦੀ ਨੀਡ ਦੇ ਅਕੋਰਡਿੰਗ। ਬਾਕੀ ਜੇ ਆਪਾਂ ਬਜਾਜ ਕਾਰਡ ਦੀ ਗੱਲ ਕਰੀਏ ਤਾਂ ਉਸ ਤੇ ਆਪਾਂ ਨੂੰ ਆਫਰ ਵੀ ਅਵੇਲੇਬਲ ਨੇ।
ਜੀ, ਵਾਸ਼ਿੰਗ ਮਸ਼ੀਨਾਂ ਦੇ ਵਿੱਚ ਕਿਹੜੇ ਬ੍ਰਾਂਡ ਸ਼ੁਰੂ ਹੋਏ ਨੇ ਸਭ ਤੋਂ ਪਹਿਲਾਂ ਆਪਣੇ ਕੋਲ?
ਉਹ ਮਸ਼ੀਨਾਂ 'ਚ ਵੀ ਆਪਣੇ ਕੋਲ ਸਾਰੇ ਬ੍ਰਾਂਡ ਅਵੇਲੇਬਲ ਨੇ। LG, Haier, Whirlpool, Voltas, Samsung, IFB, ਸਾਰੇ ਬ੍ਰਾਂਡ ਆਪਣੇ ਕੋਲ, 7 ਤੋਂ 8 ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ ਜੀ।
ਤੇ ਗਾਰੰਟੀ ਵਾਰੰਟੀ ਕਿਆ ਮਿਲਦੀ ਹੈ ਇਹਨਾਂ ਦੀ ਜੇ ਗੱਲ ਕਰੀਏ?
ਜੇ ਆਪਾਂ ਗਾਰੰਟੀ ਵਾਰੰਟੀ ਦੀ ਗੱਲ ਕਰੀਏ ਤਾਂ ਜਿਹੜੀਆਂ ਸੈਮੀ ਆਟੋਮੈਟਿਕ ਮਸ਼ੀਨਾਂ ਹੈ, ਉਹਨਾਂ ਤੇ 5 ਸਾਲ ਦੀ ਵਾਰੰਟੀ ਹੈ ਜੀ। ਤੇ ਬਾਕੀ ਜੇ ਆਪਾਂ ਆਟੋਮੈਟਿਕ ਦੀ ਗੱਲ ਕਰੀਏ, ਟੌਪ ਲੋਡ ਜਾਂ ਫਰੰਟ ਲੋਡ, ਉਹਨਾਂ ਤੇ ਆਪਾਂ ਨੂੰ 20 ਸਾਲ ਦੀ ਵਾਰੰਟੀ ਅਵੇਲੇਬਲ ਹੈ ਜੀ।
20 ਸਾਲ ਦੀ?
ਹਾਂਜੀ, ਮੋਟਰ ਦੀ।
ਮਾਡਲ ਦੇ ਹਿਸਾਬ ਨਾਲ ਹੈ?
ਹਾਂਜੀ, ਇਹ ਮਾਡਲ ਦੇ ਹਿਸਾਬ ਨਾਲ ਆਪਾਂ ਨੂੰ 20 ਸਾਲ ਦੀ ਵਾਰੰਟੀ ਕੰਪਨੀ ਪ੍ਰੋਵਾਈਡ ਕਰ ਰਹੀ ਹੈ ਜੀ।
ਠੀਕ ਹੈ, ਕੰਪਨੀ ਸਾਰੀ ਆਪਣੇ ਕੋਲ ਮਿਲਣਗੀ ਇੱਥੇ ਜੇ ਗੱਲ ਕਰੀਏ?
ਕੰਪਨੀਆਂ ਹੀ ਸਾਰੀਆਂ ਆਪਣੇ ਕੋਲ ਅਵੇਲੇਬਲ ਨੇ ਜੀ। ਹਾਇਰ ਹੋਇਆ, LG ਹੋਇਆ, ਵੋਲਟਸ ਹੋਇਆ, ਸੈਮਸੰਗ ਹੋਇਆ, ਵਰਲਪੂਲ ਹੋਇਆ ਜੀ, IFB ਹੋਇਆ। ਤਾਂ ਹੁੰਦੀ ਹੈ ਆਟੋਮੈਟਿਕ ਮਸ਼ੀਨਾਂ। ਆਟੋਮੈਟਿਕ 'ਚ ਆਪਣੇ ਕੋਲ ਦੋ ਕੈਟਾਗਰੀਆਂ ਹੁੰਦੀਆਂ, ਇੱਕ ਹੁੰਦੀ ਟੌਪ ਲੋਡ, ਇੱਕ ਹੁੰਦੀ ਫਰੰਟ ਲੋਡ। ਇਹ ਜਿਵੇਂ ਆਪਾਂ ਦਿਖਾਈਏ, ਇਹ ਸਾਰੀਆਂ ਆਟੋਮੈਟਿਕ ਮਸ਼ੀਨਾਂ ਹੈ, ਇਹ ਸਾਰੀਆਂ ਟੌਪ ਲੋਡ ਆਈ।
ਠੀਕ ਹੈ।
ਤੇ ਜਿਹੜੀਆਂ ਹੁੰਦੀ ਫਰੰਟ ਲੋਡ, ਉਹ ਆਪਣੇ ਕੋਲ ਦੂਜੀ ਸਾਈਡ ਪਈਆਂ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਉਹ ਫਰੰਟ ਲੋਡ ਆਈ। ਤੇ ਜਿਹੜੀ ਸੈਮੀ ਆਟੋਮੈਟਿਕ ਹੁੰਦੀ ਹੈ, ਉਹਨਾਂ ਵਿੱਚ ਸੈਮੀ ਆਟੋਮੈਟਿਕ ਆਪਣੇ ਕੋਲ ਦੂਜੀ ਸਾਈਡ ਪਈਆਂ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਉਹ ਸੈਮੀ ਆਟੋਮੈਟਿਕ ਹੁੰਦੀਆਂ ਜੀ।
ਦੂਜੀ ਸਾਈਡ ਪਈਆਂ, ਠੀਕ ਹੈ।
ਉਹਨਾਂ 'ਚ ਡਰਾਇਰ ਅਲੱਗ ਹੁੰਦਾ ਹੈ ਤੇ ਵਾਸ਼ਰ ਅਲੱਗ ਹੁੰਦਾ ਜੀ।
ਤੇ ਸਕੀਮ ਬਜਾਜ ਦੇ ਉੱਪਰ ਕਿਹੜੀ ਸਕੀਮ ਚੱਲ ਰਹੀ ਹੈ?
ਬਜਾਜ ਤੇ ਫਿਰ ਉਹੀ ਸੇਮ ਆਪਣੇ ਕੋਲ ਸਕੀਮਾਂ ਹੈ ਜਿਹੜੀਆਂ ਆਪਣੇ ਕੋਲ ਏਸੀ ਤੇ ਸੀਗੀ ਜਾਂ ਆਪਣਾ ਪੈਨਲਸ ਤੇ ਸੀਗੀਆਂ, ਉਹ ਸਾਰੀਆਂ ਸੇਮ ਸਕੀਮਾਂ ਹੈ।
ਜੀ।
ਜ਼ੀਰੋ ਡਾਊਨ ਪੇਮੈਂਟ ਤੇ ਜਿਹੜਾ ਕੂਪਨ ਆਫਰ ਆ, ਉਹ ਬਜਾਜ ਨਵਰਾਤਾਂ ਕਰਕੇ ਆਪਾਂ ਕਸਟਮਰ ਨੂੰ ਪ੍ਰੋਵਾਈਡ ਕਰ ਰਹੇ।
ਹੂੰ ਹੂੰ ਕ੍ਰੈਡਿਟ ਕਾਰਡ ਤੇ ਵੀ ਚੱਲ ਰਹੀ ਕੋਈ ਨਵੀਂ ਸਕੀਮ?
ਹਾਂਜੀ, ਕ੍ਰੈਡਿਟ ਕਾਰਡ ਤੇ ਆਪਣੇ ਕੋਲ ਇੱਕ ਵਧੀਆ ਆਫਰ ਹੈ ਜੀ।
ਹੂੰ
ਜੇ ਆਪਾਂ fully automatic front load machine ਲੈਂਦੇ ਆ ਤਾਂ ਉਸ ਤੇ ਆਪਾਂ ਨੂੰ 20% ਤੱਕ ਦਾ ਜਿਹੜਾ ਕੈਸ਼ਬੈਕ ਆ, ਉਹ ਆਪਾਂ ਨੂੰ ਅਵੇਲੇਬਲ ਆ ਜੀ।
ਹਾਂਜੀ। ਹੂੰ ਹੂੰ
ਤੇ ਜੇ ਆਪਾਂ ਰੇਂਜ ਦੀ ਗੱਲ ਕਰੀਏ, ਉਹ ਜਿਹੜਾ ਆਫਰ ਆ, ਉਹ ਆਪਾਂ ਨੂੰ 20,000 ਤੋਂ ਅਬਵ ਵਾਲੇ ਜਿਹੜੀ ਆਪਾਂ, ਹਾਂਜੀ, 20,000 ਤੋਂ ਉੱਪਰ ਜੇ ਆਪਾਂ ਕੋਈ ਮਸ਼ੀਨ ਖਰੀਦਦੇ ਆ ਫੁੱਲੀ ਆਟੋਮੈਟਿਕ ਫਰੰਟ ਲੋਡ, ਤਾਂ ਉਸ 'ਚ ਆਪਾਂ ਨੂੰ 20% ਤੱਕ ਦਾ ਜਿਹੜਾ ਕ੍ਰੈਡਿਟ ਕਾਰਡ ਆਫਰ ਆ, ਉਹ ਆਪਾਂ ਨੂੰ ਪ੍ਰੋਵਾਈਡ ਹੋ ਜਾਂਦਾ ਜੀ।
ਮਤਲਬ ਕਿ 20,000 ਦੀ ਸ਼ਾਪਿੰਗ ਕਰਨੀ ਪਊ ਘੱਟੋ ਘੱਟ। ਹੂੰ ਹੂੰ ਠੀਕ ਹੈ।
ਬਾਕੀ
ਸੈਣੀ ਇਲੈਕਟ੍ਰੋਨਿਕ ਵਾਲੇ ਕੋਲ ਨਿੱਜਰ ਚੌਂਕ ਦੇ ਵਿੱਚ ਵਾਈਫਾਈ ਨਾਲ ਤੁਸੀਂ ਆਪਣੇ ਫਰਿੱਜਾਂ ਦੇ ਟੈਂਪਰੇਚਰ ਸੈੱਟ ਕਰ ਸਕਦੇ ਹੋ। ਇਦਾਂ ਦੇ ਫਰਿੱਜ ਵੀ ਪਹੁੰਚੇ ਹੋਏ ਨੇ ਤੇ ਬਾਈ ਨਾਲ ਗੱਲਬਾਤ ਕਰਦੇ ਆ ਤੇ ਕਿਹੜੇ ਬ੍ਰਾਂਡ ਸ਼ੁਰੂ ਹੋ ਜਾਂਦੇ ਨੇ ਬਾਈ, ਕਿੰਨੇ ਕੁ ਬ੍ਰਾਂਡ ਨੇ ਆਪਣੇ ਕੋਲ ਫਰਿੱਜਾਂ ਦੇ ਵਿੱਚ?
ਬ੍ਰਾਂਡ ਆਪਣੇ ਕੋਲ ਵੀਰ ਸਾਰੇ ਅਵੇਲੇਬਲ ਨੇ। ਜਿਵੇਂ ਆਪਾਂ ਸਪੈਸੀਫਿਕ ਬ੍ਰਾਂਡਸ ਦੀ ਗੱਲ ਕਰੀਏ, ਹਾਇਰ ਹੋਇਆ, LG ਹੋਇਆ, ਸੈਮਸੰਗ ਹੋਇਆ, ਵਰਲਪੂਲ ਹੋਇਆ, ਫਿਰ ਵੋਲਟਸ ਹੋਇਆ, ਇਹ ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ।
ਜੀ। ਹੂੰ ਜੀ। ਹੂੰ
ਬਾਕੀ ਜੇ ਆਪਾਂ ਇਹਨਾਂ ਦੀ ਕਪੈਸਿਟੀ ਦੀ ਗੱਲ ਕਰੀਏ ਤਾਂ ਕਪੈਸਿਟੀ ਆਪਣੇ ਕੋਲ 50 ਲੀਟਰ ਤੋਂ ਸ਼ੁਰੂ ਹੋ ਕੇ 700, 800, ਜਿੰਨੀ ਮਰਜ਼ੀ, ਜਿੰਨੀ ਤੁਹਾਡੀ ਕਸਟਮਰ ਦੀ ਰਿਕੁਆਇਰਮੈਂਟ ਆ, ਉਸ ਹਿਸਾਬ ਨਾਲ ਆਪਾਂ ਕਸਟਮਰ ਨੂੰ ਪ੍ਰੋਵਾਈਡ ਕਰਾਂਗੇ, ਉਹ ਵੀ ਔਨ the spot.
ਹੂੰ ਹੂੰ ਦੇ ਸਕਦੇ। ਹੂੰ
ਬਾਕੀ ਜੇ ਆਪਾਂ ਇਹਨਾਂ ਦੀ ਗੱਲ ਕਰੀਏ, ਆਪਣੇ ਕੋਲ single door, double door, 3 door ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਵਾਈਫਾਈ ਵਾਲਾ, ਇਹ ਆਪਣੇ ਕੋਲ 3 ਡੋਰ ਅਵੇਲੇਬਲ ਹੈ।
ਹੂੰ ਇਹ 3 ਡੋਰ ਹੈ, ਠੀਕ ਹੈ।
ਹਾਂਜੀ, ਇਹ ਆਪਾਂ ਆਪਣੇ ਫੋਨ ਨਾਲ, ਜਿਹੜੇ ਆਪਣਾ ਸਮਾਰਟਫੋਨ ਦੇ ਨਾਲ ਆਪਾਂ ਘਰ ਬੈਠੇ ਜਾਂ ਕਿਤੇ ਕੰਮ ਤੇ ਬੈਠੇ, ਇਹ ਆਪਾਂ ਇਹਨਾਂ ਦਾ ਟੈਂਪਰੇਚਰ ਐਡਜਸਟ ਕਰ ਸਕਦੇ ਆ।
ਹਾਂਜੀ, ਮਗਰ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੁਣ ਗੱਲ ਕਰੀਏ 4 ਡੋਰ ਆ ਜਾਂਦਾ ਇਹ 4।
ਹਾਂਜੀ ਹਾਂਜੀ, ਇਹ ਫ੍ਰੈਂਚ ਡੋਰ ਆ ਗਿਆ, ਇਹ 4 ਡੋਰ ਆ ਜੀ। ਇਹ ਜਿਵੇਂ ਤੁਸੀਂ ਦੇਖ ਸਕਦੇ ਹੋ, ਚਾਰ ਕੰਪਾਰਟਮੈਂਟ ਆ ਜੀ ਇਹਨਾਂ 'ਚ, ਇਹ ਸਾਰੇ ਆਪਣੇ ਵਰਕਿੰਗ 'ਚ ਆ ਜੀ।
ਓਕੇ। ਹੂੰ ਹੂੰ ਠੀਕ ਹੈ।
ਬਾਕੀ ਇਹਨਾਂ ਦਾ ਵੀ ਟੈਂਪਰੇਚਰ ਜੇ ਆਪਾਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਚੇਂਜ ਕਰਨਾ ਹੈ, ਸਾਰਾ ਰੈਫਰੀਜਰੇਟਰ ਬਣਾਉਣਾ ਜਾਂ ਸਾਰਾ ਫ੍ਰਿਜ ਬਣਾਉਣਾ, ਉਹ ਆਪਾਂ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਬਣਾ ਸਕਦੇ ਆ।
ਹੂੰ ਹੂੰ ਬਾਕੀ ਵਿਜ਼ਿਟ ਕਰਨਾ ਜ਼ਰੂਰੀ ਹੈ, ਦੇਖਣੇ ਆ।
ਵਿਜ਼ਿਟ ਕਰਨਾ, ਹਾਂ, ਦੇਖਣਾ ਤੇ ਵਿਜ਼ਿਟ ਕਰਨਾ ਸ਼ਾਪ ਨੂੰ ਜ਼ਰੂਰੀ ਆ।
ਹੂੰ
ਕਸਟਮਰ ਆਵੇ ਤਾਂ ਆਵੇ, ਵਿਜ਼ਿਟ ਕਰੇ ਸ਼ਾਪ ਨੂੰ।
ਹੂੰ
ਤੇ ਆਫਰਾਂ ਦੀ ਗੱਲ ਕਰੀਏ ਤਾਂ ਪਹਿਲਾਂ ਜਿਹੜੀ ਕੰਪਨੀ ਸੀਗੀ, ਉਹ ਆਪਾਂ ਨੂੰ 10% ਦੇ ਰਹੀ ਸੀਗੀ ਕੈਸ਼ਬੈਕ ਕ੍ਰੈਡਿਟ ਕਾਰਡ ਤੇ।
ਹਾਂਜੀ। ਹੂੰ
ਤੇ ਜੇ ਹੁਣ ਆਪਾਂ ਨਵਰਾਤਰਿਆਂ ਕਰਕੇ ਗੱਲ ਕਰੀਏ ਤਾਂ ਕੰਪਨੀ ਆਪਾਂ ਨੂੰ 20% ਦਾ ਕੈਸ਼ਬੈਕ ਆਪਾਂ ਨੂੰ ਅਵੇਲੇਬਲ ਕਰਾ ਰਹੀ ਹੈ। ਜਿੱਥੇ ਆਪਾਂ ਨੂੰ 7000 ਦਾ ਬੈਨੀਫਿਟ ਹੁੰਦਾ ਸੀਗਾ, ਉੱਥੇ ਆਪਾਂ ਨੂੰ 15 ਤੋਂ 20,000 ਤੱਕ ਦਾ ਬੈਨੀਫਿਟ ਕੋਈ ਸਪੈਸੀਫਿਕ ਕੰਪਨੀਆਂ ਦੇ ਆਪਾਂ ਨੂੰ ਅਵੇਲੇਬਲ ਹੋ ਜਾਊਗਾ ਜੀ।
ਹੂੰ ਦੇਖੋ ਜੀ ਕਿੱਡੀ ਵੱਡੀ ਆਫਰ ਲਗਾ ਕੇ ਕਹਿੰਦੇ ਨਵਰਾਤਰਿਆਂ ਸਪੈਸ਼ਲ ਆਫਰ ਲੱਗ ਗਈ ਫਰਿੱਜਾਂ ਦੇ ਉੱਪਰ। ਕੋਈ 4 ਡੋਰ ਲੈਣਾ, 3 ਡੋਰ ਲੈਣਾ, ਡਬਲ ਡੋਰ ਲੈਣਾ, ਸਿੰਗਲ ਡੋਰ ਲੈਣਾ। ਕਹਿੰਦੇ ਜੀ ਪਹਿਲਾਂ 7000 ਤੱਕ ਜਿਹੜੀ ਆਫਰ ਚੱਲਦੀ ਸੀ ਕ੍ਰੈਡਿਟ ਕਾਰਡ ਦੇ ਉੱਪਰ, ਤੇ ਹੁਣ ਕਹਿੰਦੇ ਅਪ ਟੂ 15% ਤੋਂ 20% ਹੋ ਚੁੱਕੀ ਹੈ। ਤੇ ਫਾਇਦਾ ਲੈਣਾ ਇਹਨਾਂ ਸਕੀਮਾਂ ਦਾ, ਸਿਰਫ ਨਵਰਾਤਰਾ ਸਪੈਸ਼ਲ ਆਫਰ ਹੈ, ਨਵਰਾਤਰਾ ਤੱਕ ਇਸ ਆਫਰ ਜਿਹੜੀ ਸੈਣੀ ਇਲੈਕਟ੍ਰੋਨਿਕ ਵਾਲੇ ਤੱਕ ਚੱਲੂਗੀ। ਨਿੱਜਰ ਚੌਂਕ ਵਿੱਚ ਪਹੁੰਚੋ ਜਲਦੀ ਤੋਂ ਜਲਦੀ ਤੇ ਇਸ ਆਫਰ ਦਾ ਲਾਭ ਉਠਾਓ। ਹੁਣ ਤੁਹਾਨੂੰ ਦਿਖਾਵਾਂਗੇ ਚੁੱਲ੍ਹੇ, ਚਿਮਨੀਆਂ, ਗੀਜ਼ਰ, ਪੱਖੇ ਦਿਖਾਵਾਂਗੇ, ਤੇ ਹੋਰ ਬਹੁਤ ਕੁਝ ਛੋਟਾ ਛੋਟਾ ਸਮਾਨ ਲੱਗਿਆ ਹੋਇਆ। ਬਾਈ, ਸ਼ੁਰੂਆਤ ਕਿੱਥੋਂ ਕਰੋਗੇ? ਚਿਮਨੀ ਤੋਂ ਕਰੋਗੇ?
ਪਹਿਲਾਂ ਆਪਾਂ ਚਿਮਨੀਆਂ ਤੋਂ ਸ਼ੁਰੂਆਤ ਕਰਦੇ ਆ ਵੀਰ।
ਜੀ।
ਚਿਮਨੀਆਂ 'ਚ ਆਪਣੇ ਕੋਲ ਜਿਹੜੇ ਬ੍ਰਾਂਡ ਆ, ਉਹ ਆਪਣੇ ਕੋਲ ਸਾਰੇ ਅਵੇਲੇਬਲ ਆ, ਜਿਵੇਂ ਇਲੀਕਾ ਹੋਇਆ, IFB ਹੋਇਆ, ਹਿੰਡਵੇਅਰ ਹੋਇਆ ਜਾਂ ਲਿਵ ਪਿਓਰ ਹੋਇਆ, ਇਹ ਸਾਰੇ ਬ੍ਰਾਂਡ ਆਪਣੇ ਕੋਲ ਅਵੇਲੇਬਲ ਨੇ ਜੀ।
ਹਾਂਜੀ ਜੀ।
ਬਾਕੀ ਜੇ ਆਪਾਂ ਇਹਨਾਂ ਦੀ ਸ਼ੇਪ ਦੀ ਗੱਲ ਕਰੀਏ, ਉਹ ਵੀ ਆਪਣੇ ਕੋਲ ਸਾਰੇ ਅਵੇਲੇਬਲ ਨੇ, 2 ਫੁੱਟ, 2.5 ਫੁੱਟ, 3 ਫੁੱਟ, ਜਿੰਨੀ ਕਸਟਮਰ ਦੀ ਰਿਕੁਆਇਰਮੈਂਟ ਆ, ਉਸ ਹਿਸਾਬ ਨਾਲ ਆਪਾਂ ਕਸਟਮਰ ਨੂੰ ਸੁਜੈਸਟ ਕਰਕੇ ਸਾਰੇ ਆਪਣੇ ਕੋਲ ਅਵੇਲੇਬਲ ਨੇ ਜੀ।
ਹੂੰ ਹੂੰ ਚੁੱਲ੍ਹੇ ਵੀ ਮਿਲ ਜਾਂਦੇ ਨੇ ਆਪਣੇ ਕੋਲ?
ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਚੁੱਲ੍ਹੇ ਵੀ ਆਪਣੇ ਕੋਲ ਸਾਰੇ ਅਵੇਲੇਬਲ ਨੇ ਜੀ।
ਜੀ।
ਚੁੱਲ੍ਹੇ ਜਿਵੇਂ 3000 ਦੀ ਰੇਂਜ ਤੋਂ ਸ਼ੁਰੂ ਹੋ ਕੇ 15,000, 20,000, ਜਿੰਨੀ ਪ੍ਰੀਮੀਅਮ ਜੇ ਕਸਟਮਰ ਨੇ ਪ੍ਰੀਮੀਅਮ 'ਚ ਜਾਣਾ, ਉਹ ਵੀ ਆਪਣੇ ਕੋਲ ਸਾਰੇ ਅਵੇਲੇਬਲ ਨੇ।
ਹਾਂਜੀ, ਮਤਲਬ 3000 ਤੋਂ ਸ਼ੁਰੂ ਹੋ ਜਾਂਦੇ ਨੇ।
ਹਾਂਜੀ, 3000 ਤੋਂ ਚੁੱਲ੍ਹੇ ਸ਼ੁਰੂ ਹੋ ਕੇ ਆਪਣੇ ਕੋਲ 15 ਤੋਂ 20,000 ਤੱਕ ਦੇ ਚੁੱਲ੍ਹੇ ਆਪਣੇ ਕੋਲ ਪਏ ਆ ਜੀ।
ਠੀਕ ਹੈ। ਤੇ ਅੱਗੇ ਗੀਜ਼ਰਾਂ ਦੇ ਉੱਪਰ ਕਿਹੜੀ ਸਕੀਮ ਲੱਗੀ ਹੋਈ ਹੈ ਤੇ ਕਿੰਨੇ ਰੇਂਜ ਤੋਂ ਪਹਿਲਾਂ ਸਟਾਰਟ ਹੋ ਜਾਂਦੇ ਨੇ?
ਭਾਜੀ, ਗੀਜ਼ਰਸ ਦੀ ਆਪਾਂ ਜੇ ਗੱਲ ਕਰੀਏ, 2500, 3000 ਤੋਂ ਗੀਜ਼ਰ ਸ਼ੁਰੂ ਹੋ ਕੇ ਬਾਕੀ ਅਕੋਰਡਿੰਗ ਟੂ ਬੰਦੇ ਦੀ ਰਿਕੁਆਇਰਮੈਂਟ ਉਵੇਂ ਆਪਾਂ ਨੂੰ ਸਾਰੇ ਗੀਜ਼ਰਸ ਅਵੇਲੇਬਲ ਹੋ ਜੂਗੇ।
ਹੂੰ ਜੀ।
ਤੇ ਜੇ ਆਪਾਂ ਇਹਨਾਂ ਦੀ ਕਪੈਸਿਟੀ ਦੀ ਗੱਲ ਕਰੀਏ ਤਾਂ ਆਪਾਂ ਕੋਲ 1 ਲੀਟਰ ਤੋਂ ਗੀਜ਼ਰ ਸ਼ੁਰੂ ਹੋ ਕੇ 5 ਲੀਟਰ, 10 ਲੀਟਰ, 25, 35, 35 ਲੀਟਰ ਤੱਕ ਆਪਣੇ ਕੋਲ ਗੀਜ਼ਰ ਅਵੇਲੇਬਲ ਨੇ।
ਹੂੰ ਹਾਂਜੀ।
ਤੇ ਜੇ ਆਪਾਂ ਪੱਖਿਆਂ ਦੀ ਗੱਲ ਕਰੀਏ ਤਾਂ ਵੀ ਗਾਰਡ, ਹੈਵਲ, ਓਰੀਐਂਟ, ਸਾਰੇ ਕੰਪਨੀਜ਼ ਦੇ ਆਪਣੇ ਕੋਲ ਪੱਖੇ ਅਵੇਲੇਬਲ ਨੇ। ਤੇ ਆਪਾਂ ਜੇ ਇਹਨਾਂ ਦੀ ਪ੍ਰਾਈਸ ਦੀ ਗੱਲ ਕਰੀਏ ਤਾਂ 1300 ਤੇ ਆਪਣੇ ਕੋਲ ਪੱਖਾ ਸ਼ੁਰੂ ਹੋ ਕੇ 15,000, 20,000 ਤੱਕ ਆਪਣੇ ਕੋਲ ਪੱਖਾ ਅਵੇਲੇਬਲ ਹੈ ਜੀ।
ਹੂੰ ਹੂੰ ਰਿਕੁਆਇਰਮੈਂਟ ਦੇ ਹਿਸਾਬ ਨਾਲ।
ਹਾਂਜੀ, ਉਹ ਕਸਟਮਰ ਦੀ ਰਿਕੁਆਇਰਮੈਂਟ ਤੇ ਪ੍ਰੀਮੀਅਮ, ਜੇ ਕੋਈ ਕਸਟਮਰ ਨੇ ਪ੍ਰੀਮੀਅਮ ਚੀਜ਼ ਲੈਣੀ ਹੈ ਤਾਂ ਉਹ ਵੀ ਆਪਣੇ ਕੋਲ ਅਵੇਲੇਬਲ ਹੈ ਜੀ।
ਹਾਂਜੀ, ਠੀਕ ਹੈ। ਮਾਈਕ੍ਰੋਵੇਵ ਵੀ ਰੱਖੇ ਹੋਏ ਨੇ ਬਾਈ ਆਪਣੇ ਕੋਲ?
ਹਾਂਜੀ, ਮਾਈਕ੍ਰੋਵੇਵ ਵੀ ਆਪਣੇ ਕੋਲ ਹੈਗੇ ਬ੍ਰਾਂਡ। ਮਾਈਕ੍ਰੋਵੇਵ 'ਚ ਵੀ ਆਪਣੇ ਕੋਲ ਕਾਫੀ ਬ੍ਰਾਂਡ ਆ, ਜਿਵੇਂ ਆਪਾਂ ਗੱਲ ਕਰੀਏ IFB, LG, ਇਹ ਆਪਣੇ ਕੋਲ ਜਿਹੜੇ ਬੇਸਿਕ ਬ੍ਰਾਂਡ ਆ, ਇਹ ਆਪਾਂ ਆਪਣੇ ਕੋਲ ਅਵੇਲੇਬਲ ਆ ਜੀ।
ਬਾਕੀ ਲੋ ਰੇਂਜ ਤੋਂ ਲੈ ਕੇ ਹਾਈਅਰ ਰੇਂਜ ਤੱਕ ਸਾਰੇ ਮਿਲਣਗੇ।
ਹਾਂ, ਲੋ ਰੇਂਜ ਤੋਂ ਲੈ ਕੇ ਹਾਈ ਰੇਂਜ ਤੱਕ ਆਪਣੇ ਕੋਲ ਸਾਰੇ ਮਾਈਕ੍ਰੋਵੇਵ ਅਵੇਲੇਬਲ ਆ ਜੀ।
ਠੀਕ ਹੈ। ਉੱਪਰ ਫਰਿੱਜ ਦਿਖਾਏ ਸੀਗੇ, ਪਰ ਅੱਜ ਤੁਹਾਨੂੰ ਡੀਪ ਫਰਿੱਜ ਦਿਖਾਵਾਂਗੇ ਤੇ ਕੰਪਨੀਆਂ ਬਹੁਤ ਆਉਂਦੀਆਂ ਇਹਦੇ ਵਿੱਚ। ਜੇ ਗੱਲ ਕਰੀਏ, ਦੇਖ ਸਕਦੇ ਹੋ, ਇੱਕ ਵਾਰ ਦਿਖਾਈ ਜਾਣਾ, ਓਰੀਐਂਟ ਹੋ ਗਈ, ਹਾਇਰ ਹੋ ਗਈ, ਵੋਲਟਸ ਹੋ ਗਈ, ਇਦਾਂ ਦੀ ਤੁਹਾਨੂੰ ਕੰਪਨੀ ਮਿਲਣਗੀਆਂ। ਸਾਹਮਣੇ ਪੱਖੇ ਲੱਗੇ ਹੋਏ ਨੇ, ਕਹਿੰਦੇ ਜੀ 1200-1300 ਦੇ ਰੇਂਜ ਦੇ ਵਿੱਚ ਪੱਖੇ ਸਟਾਰਟ ਹੋ ਜਾਂਦੇ ਨੇ, ਬੜਾ ਕੁਝ ਮਿਲਦਾ ਕਹਿੰਦੇ ਜੀ। ਹੋਰ ਪਿਉਰੀਫਾਇਰ ਦਿਖਾ ਦਿੰਦੇ, ਲਿਪੋਰ ਵਾਲਿਆਂ ਦਾ ਪਿਉਰੀਫਾਇਰ ਲੱਗਿਆ, ਕੈਂਟ ਵਾਲਿਆਂ ਦਾ ਲੱਗਿਆ ਹੋਇਆ, ਐਕੋਗਾਰਡ ਵਾਲਿਆਂ ਦਾ ਲੱਗਿਆ ਹੋਇਆ, ਮਤਲਬ ਕਿ ਹਰੇਕ ਤਰ੍ਹਾਂ ਦੇ ਮਿਲ ਗਏ, ਰੇਂਜ ਦੇ ਹਿਸਾਬ ਨਾਲ ਮਿਲਣਗੇ। ਤੇ ਨੀਚੇ ਵੀ ਦੇਖ ਸਕਦੇ ਹੋ, ਪੂਰੀ ਜੋ ਸੈਕਸ਼ਨ ਹੈ ਪੂਰਾ ਭਰਿਆ ਹੋਇਆ ਹੈ ਪਿਉਰੀਫਾਇਰ ਦੇ ਨਾਲ ਤੇ ਬਹੁਤ ਵਧੀਆ ਜਿਹੜੇ ਪਾਣੀ ਇਹ ਸਾਫ਼ ਕਰਦੇ, ਪਿਓਰ ਕਰਦੇ ਆ। ਤੇ ਤੁਹਾਨੂੰ ਜੇ ਕੋਲਡ ਡਰਿੰਕ ਵਗੈਰਾ ਲਾਉਣੀ ਹੈ ਤੇ ਵੋਲਟਸ ਵਾਲਿਆਂ ਦੀ ਇਹ ਫਰਿੱਜ ਵੀ ਮਿਲਦੀ ਹੈ। ਅਗਰ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ ਤਾਂ ਇੱਕ ਵਾਰ ਜ਼ਰੂਰ ਸੈਣੀ ਇਲੈਕਟ੍ਰੋਨਿਕ ਵਾਲਿਆਂ ਦੇ ਵਿਜ਼ਿਟ ਜ਼ਰੂਰ ਕਰਿਓ, ਕਿਉਂਕਿ ਸੈਣੀ ਇਲੈਕਟ੍ਰੋਨਿਕ ਵਾਲਿਆਂ ਕੋਲ ਨਿੱਜਰ ਚੌਂਕ ਖਰੜ ਦੇ ਵਿੱਚ ਲੱਗੀ ਵੱਡੀ ਆਫਰ ਨਵਰਾਤਰਿਆਂ ਨੂੰ ਲੈ ਕੇ। 7000 ਦੇ ਵਿੱਚ ਸਮਾਰਟ LED ਕਹਿੰਦੇ ਜੀ ਸ਼ੁਰੂ ਹੋ ਜਾਂਦੀ ਹੈ, 1 ਸਾਲ ਦੀ ਰਿਪਲੇਸਮੈਂਟ ਵਾਰੰਟੀ ਹੈ। ਤਾਂ ਸ਼ੋਰੂਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ 1 7 32 ਇੰਚ ਤੋਂ ਲੈ ਕੇ 85 ਇੰਚ ਤੱਕ ਕਹਿੰਦੇ HD, full HD ਤੱਕ, ਮਤਲਬ ਕਿ ਹਾਇਰ ਐਂਡ ਤੱਕ ਜਿੰਨੀਆਂ ਵੀ LED ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇ। ਤੇ ਇਸ ਤੋਂ ਇਲਾਵਾ ਏਸੀਆਂ ਦੇ ਉੱਪਰ ਨਵਰਾਤਰਾ ਸਪੈਸ਼ਲ ਆਫਰ ਚੱਲ ਰਹੀ ਹੈ, ਵਾਸ਼ਿੰਗ ਮਸ਼ੀਨਾਂ ਦੇ ਉੱਪਰ ਸਪੈਸ਼ਲ ਆਫਰ ਚੱਲ ਰਹੀ ਹੈ। ਇਹ ਜਿਹੜੀਆਂ ਆਫਰਾਂ ਨੇ ਸਿਰਫ ਨਵਰਾਤਰੇ ਤੱਕ ਸੀਮਿਤ ਰਹਿਣਗੀਆਂ। ਸੋ ਵੱਧ ਤੋਂ ਵੱਧ ਇਹਨਾਂ ਵੀਡੀਓ ਦਾ ਅਗਰ ਸਕੀਮਾਂ ਦਾ ਫਾਇਦਾ ਲੈਣਾ ਹੈ ਤਾਂ ਵੱਧ ਤੋਂ ਵੱਧ ਸੈਣੀ ਇਲੈਕਟ੍ਰੋਨਿਕ ਵਾਲੇ ਦੇ ਵਿਜ਼ਿਟ ਕਰੋ। ਤਾਂ ਹੋਰ ਵੀ ਰੈਫਰੀਜਰੇਟਰ ਤੁਹਾਨੂੰ ਦਿਖਾਏ ਨੇ, ਉਹਨਾਂ ਦੇ ਉੱਪਰ ਵੀ ਜਿਹੜੀ 15 ਤੋਂ 20% ਦੇ ਜਿਹੜੇ ਸਕੀਮਾਂ ਨੇ, ਉਹ ਵੀ ਚੱਲ ਰਹੀਆਂ ਨੇ। ਕੈਸ਼ਬੈਕ ਆਫਰ ਚੱਲ ਰਹੇ ਨੇ, ਕ੍ਰੈਡਿਟ ਕਾਰਡ ਦੇ ਉੱਪਰ ਆਫਰ ਚੱਲ ਰਹੇ ਨੇ, ਬਜਾਜ ਕਾਰਡ ਦੇ ਉੱਪਰ ਆਫਰ ਚੱਲ ਰਹੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਇੱਕ ਵਾਰ ਜ਼ਰੂਰ ਖਰੜ ਦੇ ਵਿੱਚ, ਕਹਿੰਦੇ ਨਿੱਜਰ ਚੌਂਕ ਦੇ ਵਿੱਚ ਸੈਣੀ ਇਲੈਕਟ੍ਰੋਨਿਕ ਵਾਲਿਆਂ ਦਾ ਬਹੁਤ ਵੱਡਾ ਸ਼ੋਰੂਮ ਹੈ। ਤੁਹਾਨੂੰ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ, ਬੜੇ ਲੰਬੇ ਸਮੇਂ ਤੋਂ ਮਾਰਕੀਟ ਦੇ ਵਿੱਚ ਕੰਮ ਕਰ ਰਹੇ ਨੇ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤੇ ਨਵਰਾਤਰਿਆਂ ਦਾ ਇਸ ਆਫਰ ਦਾ ਫਾਇਦਾ ਲਓ। ਧੰਨਵਾਦ ਜੀ।